ਆ ਲਓ ਸਰ ਮੇਰਾ ਇੱਕ ਸੂਟ, ਤੇ ਆ ਜਿਹੜੀ ਤੁਹਾਡੀ ਸਕੀਮ ਚੱਲਦੀ ਪਈ ਨਾ, buy 1 get 1 free, ਇਹਦੇ ਨਾਲ ਦਾ ਸੇਮ ਸੂਟ ਫ੍ਰੀ ਦੇ ਦਿਓ ਮੈਨੂੰ।
ਓ ਮੈਡਮ ਜੀ, ਇਹਨੂੰ ਛੱਡੋ ਤੁਸੀਂ, ਇਹਨੂੰ ਕੀ ਦੇਖਦੇ ਪਏ ਹੋ? ਹੁਣ ਤਾਂ ਸਕੀਮ ਬਦਲ ਗਈ, ਹੁਣ ਤਾਂ ਆ ਗਈ buy 1 get 2 free।
ਫੇਰ ਤੁਸੀਂ ਤਿੰਨ ਤਿੰਨ ਦੇ ਰੇਟ ਲਾਤੇ ਹੋਣੇ ਨਾ।
ਅੱਛਾ ਜੀ, ਆਹ ਰੇਟ ਚੈੱਕ ਕਰੋ ਸਾਡੇ ਸੂਟਾਂ ਦੇ ਤੁਸੀਂ, ਤੁਹਾਡੇ ਸਾਹਮਣੇ ਹੀ ਹੈ। ਇਹ ਤੁਹਾਨੂੰ ਸੂਟ ਪੈਣਾ ਜੀ 825 ਰੁਪਏ ਦਾ, ਇੱਕ ਦੇ ਨਾਲ ਦੋ ਫ੍ਰੀ। ਚਾਹੇ ਮੇਰੇ ਕੋਲ ਲੈ ਲਓ ਸ਼ਰਾਰਾ ਗਰਾਰਾ, ਚਾਹੇ ਲੈ ਲਓ ਅਨਾਰਕਲੀ, ਚਾਹੇ ਲੈ ਲਓ ਮੇਰੇ ਕੋਲ Indo western, buy 1 get 2 free ਦੇ ਵਿੱਚ ਕੋਈ ਵੀ ਚੀਜ਼ ਤੁਸੀਂ ਚੱਕ ਸਕਦੇ ਹੋ ਮੇਰੇ ਕੋਲ। ਆਹ ਸੂਟ ਤੁਹਾਨੂੰ ਪਏਗਾ ਜੀ 900 ਰੁਪਏ ਦਾ।
ਇੱਕ ਦੇ ਨਾਲ ਦੋ ਫ੍ਰੀ।
ਆਹ ਦੇਖੋ ਆਰਟੀਕਲਸ ਇਹਨਾਂ, buy 1 get 2 free। ਜਿਹੜੀ ਵੈਰਾਈਟੀ ਮੈਂ ਤੁਹਾਨੂੰ ਦੇ ਰਿਹਾ ਜਲੰਧਰ ਦੇ ਵਿੱਚ, ਇੰਨੀ ਪੂਰੇ ਪੰਜਾਬ ਛੱਡੋ, ਪੂਰੇ ਹਿੰਦੁਸਤਾਨ 'ਚ ਤੁਹਾਨੂੰ ਕੋਈ ਨਹੀਂ ਦੇ ਸਕਦਾ। 850 ਰੁਪਏ ਦਾ।
ਇੱਕ ਦੇ ਨਾਲ ਦੋ ਫ੍ਰੀ।
ਇੱਕ ਦੇ ਨਾਲ ਦੋ ਫ੍ਰੀ। ਪੂਰਾ ਗਰਲਿਸ਼ ਇਹ ਉੱਤੇ ਇਹਦੇ as a jacket type, buy 1 get 2 free ਦੇ। ਬਾਏ 1 ਗੈਟ 1 ਫ੍ਰੀ ਤਾਂ ਹਰ ਦੁਕਾਨ ਦੇ ਬਾਹਰ ਬੋਰਡ ਲੱਗਾ, ਲੇਕਿਨ ਬਾਏ 1 ਗੈਟ 2 ਫ੍ਰੀ ਹੈ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ। ਸਟਾਕ ਹੈਗਾ ਲਿਮਟਿਡ, ਪਹਿਲੇ ਆਓ ਪਹਿਲੇ ਪਾਓ ਦੀ ਨੀਤੀ। ਰਾਖੀ ਦਾ ਤਿਉਹਾਰ ਆ ਰਿਹਾ ਹੈ ਅੱਗੇ, ਉਹਦੇ ਵਾਸਤੇ ਬਹੁਤ ਹੀ ਸੁੰਦਰ ਇੰਡੋ ਵੈਸਟਰਨ ਗਰਲਿਸ਼ ਪੂਰੇ ਆਰਟੀਕਲ, buy 1 get 2 free। ਇਹ ਦੁਕਾਨ ਦਾ ਸੁਪਰ ਡੂਪਰ ਆਰਟੀਕਲ ਹੈ ਜੀ ਇਹ ਵਾਲਾ।
ਇਹ ਵੀ ਆਪਾਂ
ਇਹ ਵੀ ਆਪਾਂ ਬਾਏ 1 ਗੈਟ 2 ਫ੍ਰੀ ਚ ਲਾਤਾ, ਜਸਟ ਕਾਜ਼ ਦਾ ਰੈਨੋਵੇਸ਼ਨ। 850 ਰੁਪਏ ਦਾ, ਇੱਕ ਨਾਲ ਦੋ ਫ੍ਰੀ। ਇਹ ਸੂਟ ਤੁਹਾਨੂੰ ਪੈਣਾ ਜੀ 825 ਰੁਪਏ ਦਾ। ਆਹ ਡਿਜ਼ਾਈਨਰ ਲਹਿੰਗਾ ਮੈਡਮ ਸਾਡਾ।
ਵਾਓ।
ਇਹ ਵੀ buy 1 get 2 free। ਸਾਰਾ ਥ੍ਰੈਡ ਵਰਕ ਹੈ ਮੈਡਮ।
ਪੂਰਾ?
It's totally thread work, look.
ਨਾਲੇ ਤੇ ਸਰ, ਤੁਸੀਂ ਤਾਂ ਬੜੀ ਸਫਾਈ ਦੇ ਨਾਲ ਕੰਮ ਕਰਵਾਏ ਸੂਟਾਂ ਤੇ।
ਸਾਡੇ ਕਾਰੀਗਰ ਹੀ ਇਦਾਂ ਦੇ ਆ ਜੀ। ਜੋ ਵੈਰਾਈਟੀ ਤੁਹਾਨੂੰ ਦਿਖ ਰਹੀ ਹੈ, ਉਹੀ ਵੈਰਾਈਟੀ ਹੈ। ਇਸ ਤੋਂ ਬਾਅਦ ਸਾਡੇ ਕੋਲ ਵੈਰਾਈਟੀ ਹੋਰ ਹੈ ਨਹੀਂ ਗੀ। ਪਿਓਰ ਕਲਕੱਤੇ ਦਾ ਹੈਂਡ ਮੇਡਡ ਸੂਟ, ਤੁਸੀਂ ਦੇਖ ਰਹੇ ਹੋ ਦੁਪੱਟਾ ਇਹਦਾ, ਤੁਸੀਂ ਦੇਖ ਰਹੇ ਹੋ ਇਹਦਾ ਵਰਕ। ਸਾਡੇ ਲੇਟੈਸਟ ਆਰਟੀਕਲ ਹੈਗੇ ਨੇ ਜਿਹੜੇ ਕਿ ਇਸੀ ਸਾਲ ਦੇ ਸੀਗੇ, ਪਰ ਅਸੀਂ ਰੈਨੋਵੇਸ਼ਨ ਕਰਨੀ ਹੈ, ਉਸ ਕਰਕੇ ਸਾਨੂੰ ਸਭ ਕੁਝ ਕੱਢਣਾ ਹੀ ਪੈਣਾ ਹੈ। ਸਾਡਾ ਲੇਟੈਸਟ ਆਰਟੀਕਲ ਹੈ, ਇਹਨਾਂ ਵੀ buy 1 get 2 free। ਜਿਹੜਾ ਵੀ ਸਾਡੀ ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰੇਗਾ ਮੈਕਸਿਮਮ, ਅਸੀਂ ਇਹ 10 ਸੂਟ ਉਹਨਾਂ ਨੂੰ ਆਪਣੇ ਵੱਲੋਂ ਫ੍ਰੀ ਆਫ ਕਾਸਟ ਦੇਵਾਂਗੇ ਜੀ।
ਬਿਲਕੁਲ ਫ੍ਰੀ ਚ?
ਬਿਲਕੁਲ ਫ੍ਰੀ।
ਬਸ ਸ਼ੇਅਰ ਕਰ ਦੇਵੇ।
ਬਸ ਸ਼ੇਅਰ ਕਰ ਦੇ ਔਰ ਲਾਈਕ ਕਰ ਦੇਵੇ।
ਇਹ ਤੋਂ ਕੁਝ ਖਰੀਦੇ ਚਾਹੇ ਨਾ।
ਨਾ, ਸਾਨੂੰ ਦਿਖਾਵੇ, ਸਾਨੂੰ ਸਕਰੀਨਸ਼ਾਟ ਦੇਵੇ, ਇਹ ਲੈ ਜਾਏ। 2025 ਦਾ ਮਾਡਲ ਹੀ ਹੈ ਜੀ। ਇਹ ਵੀ buy 1 get 2 free, celebrity article ਹੈ। ਹੈਂ, look at the article। ਇਹ ਫਰੰਟ ਹੈ, ਇਹਦਾ ਦੁਪੱਟਾ ਨਾਲ। ਇਹ ਵੀ buy 1 get 2 free। ਮੈਂ ਤੁਹਾਨੂੰ ਇਹ ਦਿਖਾਉਂਦਾ ਦਿਖਾਉਂਦਾ ਥੱਕ ਜਾਵਾਂਗਾ, ਇਹ ਨਹੀਂ ਖਤਮ ਹੋਣੇ।
ਇਹ ਵੀ ਇੱਕ ਦੇ ਨਾਲ।
ਇੱਕ ਦੇ ਨਾਲ ਦੋ। Look at the dupatta of the suit and this is the front. Mother ਵਾਸਤੇ ਬਹੁਤ ਹੀ ਸੋਹਣੀ ਅਨਾਰਕਲੀ, ਇਹ ਵੀ buy 1 get 2 free। Jaipuri design ਹੈ ਇਹ। ਅਸੀਂ ਲਾਸਟ ਸੀਜ਼ਨ ਦੇ ਵਿੱਚ ਇਹਨੂੰ ਆਪਣੇ ਸਟੋਰ ਦੇ ਉੱਤੇ ਉਤਾਰਿਆ ਸੀਗਾ। ਇਹ look at the suit, look at the back, front. This is also in the buy 1 get 2 free. Look at the suit.
ਇਹ ਤਾਂ ਪੂਰਾ ਬੁਟੀਕ ਪੀਸ ਲੱਗ ਰਿਹਾ ਸਰ।
ਬਿਲਕੁਲ ਲੇਟੈਸਟ ਡਿਜ਼ਾਈਨ ਹੈ ਸਾਡਾ। ਸ਼ਾਇਦ ਮਾਰਚ ਅਪ੍ਰੈਲ ਦੇ ਵਿੱਚ ਹੀ ਅਸੀਂ ਫਰੈਸ਼ ਤੇ ਸੇਲ ਕੀਤਾ ਹੈ। ਇੰਨੇ ਯੂਨੀਕ ਲਹਿੰਗੇ ਨੇ, ਜੇ ਤੁਹਾਨੂੰ ਕਿਸੇ ਸਟੋਰ ਤੇ ਵੀ ਦੇਖਣ ਨੂੰ ਮਿਲ ਜਾਣਗੇ ਨਾ, ਤੇ ਤੁਹਾਨੂੰ ਇੱਕ ਐਕਸਟਰਾ ਆਰਡੀਨਰੀ ਮੈਂ ਗਿਫਟ ਦਊਂਗਾ ਨਾਲ।
ਫਿਰ ਲਹਿੰਗਾ ਹੀ ਫ੍ਰੀ ਲੈ ਕੇ ਜਾਣਾ ਅਸੀਂ।
ਲਹਿੰਗਾ ਲੈ ਜਿਓ ਫ੍ਰੀ ਤੁਸੀਂ।
ਜੇ ਤੁਸੀਂ ਦੇਖੋਗੇ ਨਾ, ਮਤਲਬ ਕੱਲੀ ਕੱਲੀ ਚੀਜ਼ ਇਦਾਂ ਲੱਗਦਾ ਹੈ ਕਿ ਇਹਨਾਂ ਨੇ ਬੈਠ ਕੇ